ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅਸੀਂ ਗੱਲ ਕਰਦੇ ਹਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ। ਸਰਹਿੰਦ ਦੀਆਂ ਖੂਨੀ ਦੀਵਾਰਾਂ, ਜਦੋਂ ਅਸੀਂ ਇਸ ਉੱਤੇ ਗੱਲ ਕਰਦੇ ਹਾਂ ਤਾਂ ਖੂਨ ਖੌਲਣ ਲੱਗ ਜਾਂਦਾ ਹੈ। ਗੁੱਸਾ ਆਉਂਦਾ ਹੈ ਉਸ ਹਕੂਮਤ ਤੇ ਜਿਸ ਨੇ ਇੰਨੇ ਛੋਟੇ ਬੱਚਿਆਂ ਨੂੰ ਇੰਨੀ ਭਿਆਨਕ ਸਜ਼ਾ ਦਿੱਤੀ। ਦੁਨੀਆ ਦੇ ਵਿੱਚ ਕਿਤੇ ਉਦਾਹਰਣ ਤੁਹਾਨੂੰ ਇਸ ਤਰ੍ਹਾਂ ਦੀ ਨਹੀਂ ਮਿਲੇਗੀ। ਬੱਚੇ ਅਡੋਲ ਰਹੇ, ਬਚਨ ਦੇ ਪੱਕੇ ਰਹੇ, ਆਪਣੇ ਧਰਮ ਤੋਂ ਨਹੀਂ ਡੋਲੇ। ਸਾਹਿਬਜ਼ਾਦਿਆਂ ਨੂੰ ਸਿੱਧੇ ਤੌਰ ਤੇ ਹਕੂਮਤ ਨੇ ਮੌਤ ਦੀ ਸਜ਼ਾ ਨਹੀਂ ਸੁਣਾਈ। ਉਹਦੇ ਲਈ ਸਭ ਤੋਂ ਪਹਿਲਾਂ ਨਰਮੀ ਦਾ ਰੁਖ ਸਰਕਾਰ ਦੁਆਰਾ ਅਪਣਾਇਆ ਗਿਆ। ਪਹਿਲੇ ਹੀ ਦਿਨ ਸਾਹਿਬਜ਼ਾਦੇ ਜਦੋਂ ਕਚਹਿਰੀ ਦੇ ਵਿੱਚ ਜਾਂਦੇ ਹਨ, ਜਾਣ ਤੋਂ ਪਹਿਲਾਂ ਦੋ ਸਿਪਾਹੀ ਮਾਤਾ ਗੁਜਰੀ ਕੋਲ ਸਾਹਿਬਜ਼ਾਦਿਆਂ ਨੂੰ ਲੈਣ ਵਾਸਤੇ ਆਉਂਦੇ ਹਨ। ਮਾਤਾ ਗੁਜਰੀ ਦੋਨੋਂ ਬੱਚਿਆਂ ਨੂੰ ਤਿਆਰ ਕਰਕੇ ਤੇ ਧਰਮ ਦੇ ਪ੍ਰਤੀ ਅਥਾਹ ਨਿਸ਼ਠਾ ਰੱਖਣ ਦੇ ਲਈ ਆਖਦੀ ਹੈ। ਕਿਸੇ ਤਰ੍ਹਾਂ ਵੀ ਡਰਾਵੇ ਤੋਂ, ਛਲ ਕਪਟ ਤੋਂ ਬੱਚਿਆਂ ਨੂੰ ਸੁਚੇਤ ਕਰਦੀ ਹੈ। ਬੱਚੇ ਜਾਣ ਦੇ ਲਈ ਤਿਆਰ ਹੋ ਜਾਂਦੇ ਹਨ। ਸਿਪਾਹੀ ਬੱਚਿਆਂ ਨੂੰ ਕਚਹਿਰੀ ਵਿੱਚ ਲੈ ਜਾਂਦੇ ਹਨ। ਸੂਬਾ ਸਰਹੰਦ ਅੱਗੇ ਬੈਠਾ ਹੈ, ਨਾਲ ਸੁੱਚਾ ਨੰਦ ਵਜ਼ੀਰ ਬੈਠਾ ਹੈ, ਆਲੇ ਦੁਆਲੇ ਹੋਰ ਬਹੁਤ ਸਾਰੇ ਸਰਕਾਰੀ ਅਫਸਰ ਬੈਠੇ ਹਨ। ਧਾਰਮਿਕ ਵਰਗ ਦੇ ਵਿੱਚੋਂ ਕਾਜੀ ਬੈਠਾ ਹੈ। ਜਿਉਂ ਹੀ ਬੱਚੇ ਅੰਦਰ ਜਾਣ ਲੱਗਦੇ ਹਨ, ਸਭ ਤੋਂ ਪਹਿਲਾਂ ਤਾਂ ਗੇਟ ਦਾ ਸਹਾਰਾ ਲਿਆ ਕਿ ਬੱਚਿਆਂ ਨੂੰ ਝੁਕਾਇਆ ਜਾਏ। ਬੱਚੇ ਨਹੀਂ ਝੁਕੇ। ਜਦੋਂ ਬੱਚੇ ਅੰਦਰ ਜਾਂਦੇ ਹਨ, ਚਾਰੇ ਪਾਸੇ ਅੱਲਾਹੂ ਅਕਬਰ, ਅੱਲਾਹੂ ਅਕਬਰ ਦੇ ਨਾਅਰੇ ਗੂੰਜਣ ਲੱਗ ਜਾਂਦੇ ਹਨ। ਉਸੇ ਹੀ ਆਵਾਜ਼ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡਦੇ ਹੋਏ ਜਿਉਂ ਹੀ ਸਾਹਿਬਜ਼ਾਦੇ ਅੱਗੇ ਵਧੇ, ਸਾਰੇ ਪੰਡਾਲ ਵਿੱਚ ਸਨਾਟਾ ਛਾ ਗਿਆ। ਸਾਹਿਬਜ਼ਾਦਿਆਂ ਦੀ ਜੈਕਾਰੇ ਦੀਆਂ ਆਵਾਜ਼ਾਂ ਵਜ਼ੀਰ ਖਾਂ ਦੇ ਕੰਨਾਂ ਨੂੰ ਚੀਰਦੀਆਂ ਹੋਈਆਂ ਲੰਘ ਗਈਆਂ।
ਸਾਹਿਬਜ਼ਾਦਿਆਂ ਵੱਲ ਦੇਖਦਾ ਹੈ, ਸੋਚਦਾ ਹੈ ਕਿ ਇੰਨੇ ਛੋਟੇ ਬੱਚੇ, ਕਿੰਨਾ ਇਹਨਾਂ ਦੇ ਵਿੱਚ ਧਰਮ ਦੇ ਪ੍ਰਤੀ ਸਮਰਪਣ ਹੋਏਗਾ, ਡਰ ਤੋਂ ਕੋਹਾਂ ਦੂਰ ਹਨ ਇਹ। ਸੁੱਚਾ ਨੰਦ ਵਜ਼ੀਰ ਖਾਨ ਨੂੰ ਸਲਾਹ ਦਿੰਦਾ ਹੈ ਕਿ ਅਸੀਂ ਸਭ ਤੋਂ ਪਹਿਲਾਂ ਬੱਚਿਆਂ ਨੂੰ ਲਾਲਚ ਦਈਏ, ਇਹਨਾਂ ਦੇ ਪ੍ਰਤੀ ਸਖਤੀ ਨਾ ਕਰੀਏ। ਵਜ਼ੀਰ ਖਾਂ ਇਸ ਤੇ ਸਹਿਮਤ ਹੋ ਜਾਂਦਾ ਹੈ। ਬੱਚਿਆਂ ਨੂੰ ਬਹੁਤ ਲਾਲਚ ਦਿੱਤੇ ਗਏ। ਇਹ ਕਿਹਾ ਗਿਆ ਕਿ ਉਹਨਾਂ ਦੇ ਵੱਡੇ ਭਰਾ ਸ਼ਹੀਦ ਹੋ ਚੁੱਕੇ ਹਨ, ਉਹਨਾਂ ਦੇ ਪਿਤਾ ਜੀ ਇੱਥੋਂ ਜਾ ਚੁੱਕੇ ਹਨ, ਨਾਲ ਦੇ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਹਨ, ਤੁਸੀਂ ਹੁਣ ਕੀ ਲੈਣਾ ਹੈ? ਤੁਸੀਂ ਇਸਲਾਮ ਨੂੰ ਸਵੀਕਾਰ ਕਰੋ, ਤੁਹਾਨੂੰ ਅਸੀਂ ਵੱਡੇ ਵੱਡੇ ਮਹਿਲ ਬਣਾ ਕੇ ਦੇਵਾਂਗੇ, ਤੁਹਾਡੇ ਕੋਲੇ ਬਹੁਤ ਸਾਰਾ ਪੈਸਾ ਹੋਏਗਾ, ਵੱਡੀਆਂ ਕੋਠੀਆਂ ਹੋਣਗੀਆਂ, ਤਾਕਤ ਬੇਤਹਾਸ਼ਾ ਤੁਹਾਡੇ ਪਾਸ ਹੋਏਗੀ, ਜੇਕਰ ਤੁਸੀਂ ਇਸਲਾਮ ਨੂੰ ਸਵੀਕਾਰ ਕਰ ਲਓ। ਸਾਰਾ ਦਿਨ ਪਹਿਲੇ ਦਿਨ ਇਹੋ ਕੁਝ ਚੱਲਦਾ ਰਿਹਾ ਕਿ ਬੱਚਿਆਂ ਨੂੰ ਸਖਤੀ ਨਾ ਕਰੋ, ਨਰਮੀ ਦੇ ਨਾਲ ਪ੍ਰੇਰਿਤ ਕਰਕੇ ਕਿਸੇ ਨਾ ਕਿਸੇ ਤਰੀਕੇ ਬੱਚਿਆਂ ਨੂੰ ਇਸਲਾਮ ਦੇ ਵਿੱਚ ਕਨਵਰਟ ਕਰੋ। ਹੁਣ ਇਹ ਬੱਚਿਆਂ ਨੂੰ ਇਸਲਾਮ ਦੇ ਵਿੱਚ ਕਨਵਰਟ ਕਰਨ ਦੀ ਜੋ ਸੋਚ ਸੀ, ਇਹ ਸੋਚ ਦਾ ਮਤਲਬ ਇਹ ਨਹੀਂ ਸੀ ਕਿ ਉਹ ਦੋ ਬੱਚੇ ਜਿਹੜੇ ਹੈਗੇ ਆ ਇਸਲਾਮ ਦੇ ਵਿੱਚ ਕਨਵਰਟ ਹੋ ਗਏ ਜਾਂ ਕਨਵਰਟ ਕਰਵਾ ਦਿੱਤੇ ਗਏ, ਬਲਕਿ ਇਹ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਨੀਵਾਂ ਦਿਖਾਉਣ ਦੇ ਲਈ ਇਹ ਸਾਰੇ ਹੱਥਕੰਡੇ ਵਰਤੇ ਗਏ ਕਿ ਦੇਖੋ, ਅਸੀਂ ਤੁਹਾਡੇ ਬੱਚਿਆਂ ਨੂੰ ਇਸਲਾਮ ਦੇ ਵਿੱਚ ਲੈ ਆਂਦਾ ਹੈ। ਪਰ ਸਾਹਿਬਜ਼ਾਦੇ ਬਿਲਕੁਲ ਵੀ ਆਪਣੀ ਅੜੀ ਤੇ ਅੜੇ ਰਹੇ ਕਿ ਅਸੀਂ ਇਸਲਾਮ ਸਵੀਕਾਰ ਨਹੀਂ ਕਰਨਾ। ਅਖੀਰ ਕਚਹਿਰੀ ਜਿਹੜੀ ਹੈਗੀ ਹੈ ਉੱਠ ਜਾਂਦੀ ਹੈ, ਬੱਚੇ ਠੰਡੇ ਬੁਰਜ ਨੂੰ ਵਾਪਸ ਭੇਜ ਦਿੱਤੇ ਜਾਂਦੇ ਹਨ। ਬੱਚਿਆਂ ਨੂੰ ਖਾਣ ਦੇ ਲਈ ਕੁਝ ਵੀ ਨਹੀਂ ਦਿੱਤਾ ਜਾਂਦਾ, ਕੋਈ ਕੱਪੜਾ ਨਹੀਂ ਦਿੱਤਾ ਜਾਂਦਾ। ਰਾਤ ਦਾ ਸਮਾਂ ਜਦੋਂ ਠੰਡ ਬਹੁਤ ਜ਼ਿਆਦਾ ਸੀ ਤਾਂ ਇੱਕ ਗੁਰੂ ਘਰ ਦਾ ਪ੍ਰੇਮੀ ਮੋਤੀ ਰਾਮ ਮਹਿਰਾ, ਜਿਹੜਾ ਕਿ ਉਸ ਸਮੇਂ ਵਜ਼ੀਰ ਖਾਂ ਦੇ ਹੀ ਕਿਸੇ ਦਫ਼ਤਰ ਦੇ ਵਿੱਚ ਕੰਮ ਕਰਦਾ ਸੀ, ਉਸ ਨੇ ਦੇਖਿਆ ਕਿ ਬੱਚੇ ਭੁੱਖੇ ਹਨ, ਅੰਤ ਦੀ ਠੰਡ ਹੈ, ਇਸ ਠੰਡ ਦੇ ਵਿੱਚ ਕਿਉਂ ਨਾ ਬੱਚਿਆਂ ਨੂੰ ਦੁੱਧ ਪਿਲਾਇਆ ਜਾਏ। ਉਹ ਗੜਵੀ ਦੇ ਵਿੱਚ ਦੁੱਧ ਪਾ ਕੇ ਲੈ ਕੇ ਆਇਆ। ਹੁਣ ਕਿਉਂਕਿ ਸਿੱਧੇ ਤੌਰ ਤੇ ਅੰਦਰ ਨਹੀਂ ਜਾ ਸਕਦਾ ਸੀ ਠੰਡੇ ਬੁਰਜ ਦੇ ਵਿੱਚ, ਰਸਤੇ ਦੇ ਵਿੱਚ ਸੁਰੱਖਿਆ ਕਰਮਚਾਰੀ ਵੀ ਸਨ। ਉਸ ਨੇ ਸੁਰੱਖਿਆ ਕਰਮਚਾਰੀਆਂ ਨੂੰ ਕੁਝ ਪੈਸੇ ਰਿਸ਼ਵਤ ਦੇ ਰੂਪ ਦੇ ਵਿੱਚ ਦਿੱਤੇ ਤੇ ਸੁਰੱਖਿਆ ਕਰਮਚਾਰੀਆਂ ਨੇ ਮੋਤੀ ਰਾਮ ਨੂੰ ਅੱਗੇ ਲੰਘਣ ਦਿੱਤਾ। ਉਸ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ, ਮਾਤਾ ਜੀ ਨੂੰ ਦੁੱਧ ਪਿਲਾਇਆ। ਜਿਉਂ ਹੀ ਬੱਚਿਆਂ ਨੇ ਤੇ ਮਾਤਾ ਜੀ ਨੇ ਦੁੱਧ ਪੀਤਾ ਹੋਏਗਾ, ਕਿੰਨਾ ਸ਼ੁਕਰਾਨਾ ਜਿਹੜਾ ਹੈਗਾ ਉਸ ਵਿਅਕਤੀ ਦਾ ਕੀਤਾ ਹੋਏਗਾ ਜਿਸ ਨੇ ਉਸ ਦੁੱਖ ਦੀ ਘੜੀ ਦੇ ਵਿੱਚ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਸਾਹਿਬਜ਼ਾਦਿਆਂ ਦੀ ਸੇਵਾ ਕੀਤੀ।
ਬੱਚਿਆਂ ਦੇ ਚਿਹਰੇ ਉੱਤੇ ਇੱਕ ਅਲੱਗ ਤਰ੍ਹਾਂ ਦਾ ਨੂਰ ਦੁੱਧ ਪੀਣ ਤੋਂ ਬਾਅਦ ਦੇਖਣ ਨੂੰ ਮਿਲਦਾ ਹੋਏਗਾ। ਹੁਣ ਇਸ ਤੋਂ ਬਾਅਦ ਰਾਤ ਜਿਹੜੀ ਹੈਗੀ ਆ ਗੁਜ਼ਰ ਜਾਂਦੀ ਹੈ। ਬੱਚੇ ਉਸੇ ਤਰ੍ਹਾਂ ਠੰਡ ਦੇ ਵਿੱਚ ਠਠੋਰਦੇ ਸਾਰੀ ਰਾਤ ਕੱਟਦੇ ਹਨ। ਮਾਤਾ ਗੁਜਰੀ ਸਾਰੀ ਰਾਤ ਬੱਚਿਆਂ ਦੀ ਸੰਭਾਲ ਕਰਦੀ ਹੈ, ਪਰ ਕੁਛ ਕਰ ਨਹੀਂ ਸਕਦੇ ਕਿਉਂਕਿ ਬੇਵੱਸ ਹਨ। ਅਗਲੇ ਦਿਨ ਫੇਰ ਕਚਹਿਰੀ ਲੱਗਦੀ ਹੈ। ਫੇਰ ਸਿਪਾਹੀ ਬੱਚਿਆਂ ਨੂੰ ਲੈਣ ਆਉਂਦੇ ਹਨ ਤੇ ਮਾਤਾ ਜੀ ਫੇਰ ਬੱਚਿਆਂ ਨੂੰ ਆਖਰੀ ਵਾਰ ਸੁਨੇਹਾ ਦਿੰਦੇ ਹਨ। ਉਹਨਾਂ ਨੂੰ ਦੱਸਦੇ ਹਨ ਕਿ ਤੁਸੀਂ ਬਿਲਕੁਲ ਨਹੀਂ ਡੋਲਣਾ। ਪਰ ਇਸ ਦਿਨ ਨਰਮੀ ਨਹੀਂ ਕੀਤੀ ਗਈ। ਇਸ ਦਿਨ ਬਹੁਤ ਜ਼ਿਆਦਾ ਸਖਤੀ ਕੀਤੀ ਗਈ। ਬੱਚਿਆਂ ਨੂੰ ਗੁਲੇਲਾਂ ਮਾਰੀਆਂ ਗਈਆਂ, ਬੱਚਿਆਂ ਨੂੰ ਤੂਤ ਦੀਆਂ ਛਟੀਆਂ ਮਾਰੀਆਂ ਗਈਆਂ, ਬੱਚਿਆਂ ਨੂੰ ਖੂਹ ਦੇ ਵਿੱਚ ਲਮਕਾਇਆ ਗਿਆ, ਬੱਚਿਆਂ ਨੂੰ ਬਹੁਤ ਕੁੱਟਿਆ ਗਿਆ। ਪਰ ਬੱਚੇ ਟਸ ਤੋਂ ਮਸ ਨਹੀਂ ਹੋਏ। ਹੋਣਗੇ ਵੀ ਕਿਉਂ? ਕਿਉਂਕਿ ਉਹ ਗੁਰੂ ਸਾਹਿਬ ਦੇ ਬੱਚੇ ਹਨ। ਉਹਨਾਂ ਦੀ ਪਰਵਰਿਸ਼ ਹੀ ਇਸ ਤਰ੍ਹਾਂ ਹੋਈ ਹੈ ਕਿ ਬੱਚੇ ਆਪਣੇ ਧਰਮ ਤੋਂ ਨਹੀਂ ਡੋਲਣਗੇ। ਸੋ ਇਸ ਤਰ੍ਹਾਂ ਦੇ ਨਾਲ ਸਾਰਾ ਟੌਰਚਰ ਕਰਨ ਤੋਂ ਬਾਅਦ ਬੱਚੇ ਫੇਰ ਜਿਹੜੇ ਹੈਗੇ ਆ ਮਾਤਾ ਜੀ ਕੋਲ ਛੱਡ ਦਿੱਤੇ ਗਏ। ਇਸੇ ਦੌਰਾਨ ਕਾਜੀ ਨੂੰ ਬੁਲਾਇਆ ਗਿਆ, ਕਿਹਾ ਗਿਆ ਕਿ ਬੱਚਿਆਂ ਨੂੰ ਮੌਤ ਦੀ ਸਜ਼ਾ ਦੇਣੀ ਹੈ, ਕੀ ਇਸਲਾਮ ਇਸ ਦੀ ਇਜਾਜ਼ਤ ਦਿੰਦਾ ਹੈ? ਕਾਜੀ ਨੇ ਸਾਫ਼ ਮਨਾ ਕਰ ਦਿੱਤਾ ਕਿ ਬੱਚਿਆਂ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਜਾ ਸਕਦੀ, ਇਹ ਇੰਨੇ ਛੋਟੇ ਹਨ। ਸੁੱਚਾ ਨੰਦ ਕੋਲੇ ਬੈਠਾ ਹੈ, ਕੋਲੇ ਬੈਠਾ ਹੀ ਬੋਲਦਾ ਹੈ ਕਿ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ, ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੁੰਦੇ ਹਨ। ਜੇ ਇਹ ਬੱਚੇ ਛੱਡ ਦਿੱਤੇ ਗਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੁਗਲ ਸਰਕਾਰ ਦੇ ਲਈ ਇੱਕ ਵੱਡਾ ਖਤਰਾ ਬਣਨਗੇ, ਇਸ ਲਈ ਇਹਨਾਂ ਦੇ ਲਈ ਮੌਤ ਦੀ ਸਜ਼ਾ ਦਿੱਤੀ ਜਾਏ। ਇਸ ਤੇ ਸਹਿਮਤ ਹੁੰਦੇ ਹੋਏ ਕਾਜੀ ਦੁਆਰਾ ਮੌਤ ਦਾ ਫਤਵਾ ਸੁਣਾ ਦਿੱਤਾ ਗਿਆ ਕਿ ਬੱਚਿਆਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਜਾਏ। ਤੇਰਾਂ ਪੋਹ ਦੀ ਸਵੇਰ ਹੁੰਦੀ ਹੈ, ਜਦੋਂ ਮਾਤਾ ਜੀ ਨੂੰ ਇਹ ਪਤਾ ਲੱਗ ਗਿਆ ਕਿ ਬੱਚਿਆਂ ਨੂੰ ਸਜ਼ਾ ਅੱਜ ਦਿੱਤੀ ਜਾਣੀ ਹੈ। ਮਨ ਵਿੱਚ ਅਜੀਬ ਤਰ੍ਹਾਂ ਦੇ ਸਵਾਲ ਹਨ ਕਿ ਬੱਚੇ ਆਪਣੇ ਧਰਮ ਤੋਂ ਨਹੀਂ ਡੋਲੇ ਅਤੇ ਨਾ ਹੀ ਡੋਲਣਗੇ। ਸਾਹਿਬਜ਼ਾਦਿਆਂ ਨੂੰ ਕਚਹਿਰੀ ਦੇ ਵਿੱਚ ਲੈ ਕੇ ਗਏ। ਉੱਥੇ ਜਾ ਕੇ ਦੀਵਾਰ ਜਿਹੜੀ ਹੈਗੀ ਹੈ, ਜਦੋਂ ਬੱਚੇ ਜਿਹੜੇ ਹੈਗੇ ਆ ਉਹਨਾਂ ਨੂੰ ਕੋਲੇ ਬੁਲਾਇਆ ਗਿਆ, ਦੀਵਾਰ ਦੇ ਵਿੱਚ ਖੜ੍ਹਾ ਲਿਆ ਗਿਆ, ਦੋਨੋਂ ਪਾਸੇ ਤੋਂ ਦੀਵਾਰ ਚਿਣੀ ਜਾਣ ਲੱਗੀ। ਠੰਡ ਦਾ ਮੌਸਮ ਹੈ, ਤਿੰਨ ਦਿਨ ਤੋਂ ਬੱਚੇ ਭੁੱਖੇ ਹਨ, ਕੁਝ ਉਹਨਾਂ ਨੂੰ ਖਾਣ ਨੂੰ ਨਹੀਂ ਦਿੱਤਾ ਗਿਆ ਤੇ ਸਰੀਰ ਠੰਡ ਕਰਕੇ ਲਾਲ ਹੋ ਰਿਹਾ ਹੈ।
ਕੰਧ ਬਣਦੀ ਜਾਂਦੀ ਹੈ ਪਰ ਕੰਧ ਡਿੱਗ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਤਿੰਨ ਵਾਰੀ ਕੰਧ ਜਿਹੜੀ ਹੈਗੀ ਹੈ ਡਿੱਗੀ। ਇਸੇ ਦੌਰਾਨ ਬੱਚੇ ਜਿਹੜੇ ਹੈਗੇ ਆ ਉਹ ਬੇਹੋਸ਼ ਹੋ ਜਾਂਦੇ ਹਨ। ਜਦੋਂ ਜਲਾਦਾਂ ਨੂੰ ਕਿਹਾ ਗਿਆ ਕਿ ਇਹਨਾਂ ਨੂੰ ਮੌਤ ਦੀ ਸਜ਼ਾ ਦਿਓ, ਤਾਂ ਕਾਜੀ ਨੇ ਕਿਹਾ ਕਿ ਇਹ ਬੱਚੇ ਮਰ ਚੁੱਕੇ ਹਨ, ਇਹਨਾਂ ਨੂੰ ਮੌਤ ਦੀ ਸਜ਼ਾ ਨਹੀਂ ਦਿੱਤੀ ਜਾ ਸਕਦੀ। ਫਿਰ ਬੱਚਿਆਂ ਨੂੰ ਗਰਮ ਦੁੱਧ ਜਿਹੜਾ ਹੈਗਾ ਦਿੱਤਾ ਗਿਆ, ਗਰਮ ਤੇਲ ਦੇ ਨਾਲ ਉਹਨਾਂ ਦੇ ਪੈਰਾਂ ਦੇ ਵਿੱਚ ਮਾਲਿਸ਼ ਕੀਤੀ ਗਈ, ਤਾਂ ਬੱਚਿਆਂ ਦੇ ਸਰੀਰ ਉੱਤੇ ਫੇਰ ਜਿਹੜਾ ਹੈਗਾ ਦੇਖਣ ਨੂੰ ਮਿਲਿਆ ਕਿ ਬੱਚੇ ਅਜੇ ਜਿੰਦਾ ਹਨ। ਹੁਣ ਇੱਥੇ ਦੋ ਤਰ੍ਹਾਂ ਦੀਆਂ ਵਿਚਾਰਧਾਰਾਵਾਂ ਹਨ। ਦੁੰਨਾ ਸਿੰਘ ਹੰਡੂਰੀਆ ਤਾਂ ਇਹ ਲਿਖਦਾ ਹੈ ਕਿ ਬੱਚਿਆਂ ਨੂੰ ਦੀਵਾਰ ਦੇ ਵਿੱਚ, ਕਿਉਂਕਿ ਬੱਚਿਆਂ ਦੀ ਮੌਤ ਨਹੀਂ ਹੋਈ ਸੀ, ਇਸ ਕਰਕੇ ਦੀਵਾਰ ਦੇ ਵਿੱਚੋਂ ਬੱਚਿਆਂ ਨੂੰ ਕੱਢ ਲਿਆ ਗਿਆ ਤੇ ਉਹਨਾਂ ਦੋਨਾਂ ਬੱਚਿਆਂ ਦੇ ਸਿਰ ਜਿਹੜੇ ਹੈਗੇ ਆ ਧੜ ਤੋਂ ਅਲੱਗ ਕਰ ਦਿੱਤੇ ਗਏ। ਪਰ ਦੂਜੀ ਵਿਚਾਰਧਾਰਾ ਇਹ ਹੈਗੀ ਹੈ ਕਿ ਬੱਚਿਆਂ ਨੂੰ ਧੜ ਸਿਰ ਤੋਂ ਅਲੱਗ ਨਹੀਂ ਕੀਤੇ ਗਏ, ਬਲਕਿ ਬੱਚਿਆਂ ਨੂੰ ਜ਼ਿਬਾ ਕੀਤਾ ਗਿਆ। ਜਲਾਦ ਨੂੰ ਬੁਲਾਇਆ ਗਿਆ ਤੇ ਛੋਟੇ ਸਾਹਿਬਜ਼ਾਦੇ ਨੂੰ ਉਸ ਨੇ ਆਪਣੇ ਲੱਤਾਂ ਦੇ ਵਿੱਚ ਫੜਿਆ ਹੱਥਾਂ ਦੇ ਨਾਲ ਤੇ ਉਸ ਦੀ ਗਰਦਨ ਦੇ ਕੋਲ ਜਿਹੜੀ ਬਲੱਡ ਵਾਲੀ ਸਾਡੀ ਸਾਹ ਨਲੀ ਹੈਗੀ ਹੈ ਉਸ ਨੂੰ ਕੱਟ ਦਿੱਤਾ ਗਿਆ। ਸਾਹਿਬਜ਼ਾਦਾ ਦੋ ਤੋਂ ਤਿੰਨ ਮਿੰਟ ਤੱਕ ਧਰਤੀ ਦੇ ਉੱਤੇ ਤੜਫਦਾ ਰਿਹਾ, ਕਿਉਂਕਿ ਥੋੜ੍ਹਾ ਥੋੜ੍ਹਾ ਖੂਨ ਇੱਥੋਂ ਨਿਕਲਣਾ ਹੈ, ਜਦੋਂ ਪੂਰਾ ਖੂਨ ਨਿਕਲੇਗਾ ਤਾਂ ਹੀ ਮੌਤ ਹੋਣੀ ਸੀ। ਇਸੇ ਤਰ੍ਹਾਂ ਵੱਡੇ ਸਾਹਿਬਜ਼ਾਦੇ ਨੂੰ ਫੜਿਆ ਗਿਆ ਤੇ ਉਸ ਦੀ ਵੀ ਨਸ ਜਿਹੜੀ ਹੈਗੀ ਹੈ ਇੱਥੋਂ ਕੱਟ ਦਿੱਤੀ ਗਈ। ਕਿਹਾ ਜਾਂਦਾ ਕਿ ਦਸ ਤੋਂ ਗਿਆਰਾਂ ਮਿੰਟ ਦੇ ਲਗਭਗ ਵੱਡੇ ਸਾਹਿਬਜ਼ਾਦੇ ਨੂੰ ਸਮਾਂ ਲੱਗਿਆ। ਇਸ ਤਰ੍ਹਾਂ ਦੇ ਨਾਲ ਦੋ ਮਿੰਟ ਤੋਂ ਲੈ ਕੇ ਗਿਆਰਾਂ ਮਿੰਟ ਦੇ ਲਗਭਗ ਦੋਨੋਂ ਸਾਹਿਬਜ਼ਾਦੇ ਸਦਾ ਦੇ ਲਈ ਮੌਤ ਨੂੰ ਪਿਆਰਾ ਹੋ ਜਾਂਦੇ ਹਨ, ਸਦਾ ਦੇ ਲਈ ਆਪਣਾ ਨਾਮ ਜਿਹੜਾ ਹੈਗਾ ਸ਼ਹੀਦੀਆਂ ਦੀ ਲੜੀ ਦੇ ਵਿੱਚ ਦਰਜ ਕਰਵਾ ਜਾਂਦੇ ਹਨ, ਪਰ ਉਹ ਧਰਮ ਤੋਂ ਨਹੀਂ ਡੋਲੇ। ਹੁਣ ਇਹ ਜ਼ੁਲਮ ਜਦੋਂ ਹੋ ਰਿਹਾ ਸੀ ਤਾਂ ਆਲੇ ਦੁਆਲੇ ਕਿੰਨਾ ਜ਼ਿਆਦਾ ਜਿਹੜਾ ਹੈਗਾ ਲੋਕਾਂ ਦੇ ਮਨ ਦੇ ਵਿੱਚ ਕਿੰਨਾ ਜ਼ਿਆਦਾ ਖੌਫ ਦੇਖਣ ਨੂੰ ਮਿਲਦਾ ਹੋਏਗਾ ਕਿ ਇਹ ਆਖਰ ਕਿਉਂ ਕੀਤਾ ਜਾ ਰਿਹਾ, ਕਿਉਂ ਹੋ ਰਿਹਾ। ਉਹਨਾਂ ਨੂੰ ਜ਼ਰਾ ਵੀ ਅੰਦਾਜ਼ਾ ਨਹੀਂ ਹੋਏਗਾ ਕਿ ਜੋ ਅੱਜ ਸਟੈਪ ਚੁੱਕਿਆ ਜਾ ਰਿਹਾ ਹੈ ਇਸ ਦੇ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੇ ਘਾਤਕ ਨਤੀਜੇ ਹੋਣਗੇ। ਸਿਰਫ ਇਸ ਸਾਹਿਬਜ਼ਾਦਿਆਂ ਦੀ ਸ਼ਹੀਦੀ ਕਰਕੇ ਵਜ਼ੀਰ ਖਾਂ ਦਾ ਪਰਿਵਾਰ ਸਦਾ ਲਈ ਖਤਮ ਕਰ ਦਿੱਤਾ ਜਾਏਗਾ, ਸਰਹੰਦ ਦਾ ਨਾਮੋ ਨਿਸ਼ਾਨ ਜਿਹੜਾ ਹੈਗਾ ਇੱਕ ਸਮੇਂ ਮਿਟਾ ਦਿੱਤਾ ਜਾਏਗਾ। ਸੋ ਇਸ ਤਰ੍ਹਾਂ ਦੇ ਨਾਲ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ ਤੇ ਜਦੋਂ ਸ਼ਹੀਦੀ ਦੀ ਖਬਰ ਆਲੇ ਦੁਆਲੇ ਪਹੁੰਚੀ, ਸਰਹੰਦ ਦੀ ਹਰ ਅੱਖ ਜਿਹੜੀ ਹੈਗੀ ਆ ਰੋ ਰਹੀ ਹੋਵੇਗੀ ਕਿ ਆਖਰ ਬੱਚਿਆਂ ਦਾ ਕਸੂਰ ਕੀ ਸੀ। ਸਿਰਫ ਇਹੋ ਕੁਐਸਚਨ ਹਰ ਅੱਖ ਦੇ ਵਿੱਚ ਹੋਏਗਾ, ਹਰ ਇਨਸਾਨ ਦੀ ਸੋਚ ਵਿੱਚ ਹੋਏਗਾ ਜਿਹੜਾ ਧਰਮ ਨੂੰ ਮੰਨਦਾ ਹੈ ਕਿ ਬੱਚਿਆਂ ਦਾ ਕਸੂਰ ਕੀ ਸੀ।
ਸਜ਼ਾ ਪਿਤਾ ਨੂੰ ਦਿਓ, ਨਾ ਕਿ ਬੱਚਿਆਂ ਨੂੰ। ਸੋ ਇਸ ਤਰ੍ਹਾਂ ਦੇ ਨਾਲ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ। ਇਸ ਤੋਂ ਅੱਗੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਿਵੇਂ ਹੁੰਦਾ ਹੈ ਤੇ ਵਜ਼ੀਰ ਖਾਂ ਦਾ ਕੀ ਬਣਿਆ, ਉਹਦੇ ਬਾਰੇ ਅਸੀਂ ਅਗਲੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।